Welcome ਦੋਸਤੋ, ਤੁਹਾਡੇ ਆਪਣੇ YouTube channel Math with Tricks ਤੇ। ਤੁਹਾਨੂੰ ਪਤਾ ਹੈ ਸਾਰਿਆਂ ਨੂੰ ਵੀ ਆਪਾਂ ਜੋ ਵੀ ਪੰਜਾਬ ਰਿਲੇਟਡ ਨਿਊਜ਼ ਆਉਂਦੀ ਹੈ ਜਾਂ ਮੁਲਾਜ਼ਮਾਂ ਰਿਲੇਟਡ ਕੋਈ ਵੀ ਨਿਊਜ਼ ਆਉਂਦੀ ਹੈ, ਤਾਂ ਉਸ ਦੀ ਅਪਡੇਟ ਆਪਾਂ ਇਸੇ ਚੈਨਲ ਤੇ ਸਾਂਝੀ ਕਰਦੇ ਰਹਿੰਦੇ ਹਾਂ। ਤਾਂ ਹੁਣ 25 ਅਗਸਤ ਨੂੰ ਇੱਕ ਕੇਸ ਦਾ ਜਿਹੜਾ ਮਾਨਯੋਗ ਹਾਈ ਕੋਰਟ ਦੇ ਵਿੱਚ ਫੈਸਲਾ ਹੋਇਆ ਸੀ DA ਨੂੰ ਲੈ ਕੇ। ਆਪਾਂ ਸਾਰਿਆਂ ਨੂੰ ਪਤਾ ਹੈ ਵੀ ਮੌਜੂਦਾ ਪੰਜਾਬ ਦੇ ਵਿੱਚ ਜਿਹੜਾ ਮੁਲਾਜ਼ਮਾਂ ਨੂੰ DA ਮਿਲ ਰਿਹਾ, ਉਹ 42% ਮਿਲ ਰਿਹਾ ਤੇ ਜਿਹੜਾ ਸੈਂਟਰ ਦੇ ਮੁਲਾਜ਼ਮਾਂ ਨੂੰ 55% ਤੱਕ ਜਿਹੜਾ DA ਜਿਹੜਾ ਮਿਲ ਰਿਹਾ। ਤਾਂ ਇਹ ਜਿਹੜਾ ਫਰਕ ਹੈਗਾ DA ਦਾ, ਉਸ ਤੇ ਜਿਹੜਾ ਲੈ ਕੇ ਕੇਸ ਲਗਾਇਆ ਗਿਆ ਸੀਗਾ ਤੇ ਉਸ ਦੇ ਸਬੰਧ ਦੇ ਵਿੱਚ ਹਾਈ ਕੋਰਟ ਨੇ ਜਿਹੜਾ ਫੈਸਲਾ ਦਿੱਤਾ ਹੈ। ਤਾਂ ਕਿੰਨੀ ਦੇਰ ਦੇ ਵਿੱਚ ਇਹ DA ਦੇ ਬਕਾਇਆ ਜਾਰੀ ਕਰਨ ਨੂੰ ਹੈ, ਇਕੱਲੇ ਪਟੀਸ਼ਨਰ ਨੂੰ ਹੈ ਜਾਂ ਸਾਰਿਆਂ ਨੂੰ ਹੈ, ਇਸ ਦੀ ਸਾਰੀ ਡਿਟੇਲ ਆਪਾਂ ਕੇਸ ਦੀ ਜੋ ਆਰਡਰ ਆਏ ਨੇ ਉਹ ਪੜ੍ਹ ਕੇ ਤੁਹਾਡੇ ਨਾਲ ਸਾਂਝੇ ਕਰਾਂਗੇ। ਤਾਂ ਫਿਲਹਾਲ ਆਪਾਂ ਗੱਲ ਕਰੀਏ ਤਾਂ ਇਹ ਇੱਕ ਮੁਲਾਜ਼ਮਾਂ ਦੇ ਲਈ ਤੇ ਪੈਨਸ਼ਨਰਾਂ ਦੇ ਲਈ ਜਿਹੜੀ ਖੁਸ਼ੀ ਦੀ ਖਬਰ ਹੈ ਵੀ ਜਿਹੜਾ ਹਾਈ ਕੋਰਟ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ ਜਿਹੜੇ ਸੈਂਟਰ ਦੇ ਬਰਾਬਰ DA ਦੇਣ ਦੇ ਸਬੰਧ ਦੇ ਵਿੱਚ। ਤਾਂ ਹੁਣ ਆਪਾਂ ਪੂਰੀ ਖਬਰ ਦਾ ਜਾਇਜ਼ਾ ਲੈਂਦੇ ਹਾਂ। ਆਪਾਂ ਚੱਲਦੇ ਹਾਂ ਜਿਹੜੇ ਆਰਡਰ ਆਏ ਨੇ ਉਸ ਤੇ। ਤਾਂ ਜੀ, ਇਹ ਕੋਰਟ ਦਾ ਜਿਹੜਾ ਕੇਸ ਹੈ, ਇਹ 2025 ਦੇ ਵਿੱਚ ਹੀ ਜਿਹੜੀ ਪਟੀਸ਼ਨ ਦਾਇਰ ਕੀਤੀ ਜਾਂਦੀ ਹੈ ਬਰਾਬਰ। ਬਾਕੀ ਇਹ ਰਿਟ ਪਟੀਸ਼ਨ ਦਾ ਨੰਬਰ ਹੈਗਾ 24698। ਤਾਂ ਇਹ ਤੁਸੀਂ ਜਾ ਕੇ ਹਾਈ ਕੋਰਟ ਦੀ ਸਾਈਟ ਤੇ ਸਰਚ ਕਰ ਸਕਦੇ ਹੋ ਕਦੋਂ ਇਹ ਕੇਸ ਲਗਾਇਆ ਗਿਆ, ਕੀ ਇਹਦਾ ਪ੍ਰੋਸੈਸ ਸੀਗਾ। ਫਾਈਨਲੀ ਜਿਹੜੇ ਡਿਸੀਜਨ ਹੈ, ਉਹ 25 ਅਗਸਤ ਨੂੰ ਇਸ ਤੇ ਡਿਸੀਜਨ ਜਿਹੜਾ ਦਿੱਤਾ ਜਾਂਦਾ ਹੈ, ਕੇਸ ਜਿਹੜਾ ਡਿਸਪੋਜ਼ ਆਫ ਕੀਤਾ ਜਾਂਦਾ ਹੈ ਤੇ ਉਸ ਦੇ ਨਾਲ ਜਿਹੜੇ ਹੁਕਮ ਜਾਰੀ ਕੀਤੇ ਜਾਂਦੇ ਨੇ। ਤਾਂ ਉਸ ਦੇ ਜਿਹੜੇ ਆਰਡਰ ਅੱਜ ਅਪਲੋਡ ਹੋਏ ਤੇ ਉਹ ਸਾਰੇ ਹੀ WhatsApp ਗਰੁੱਪਾਂ ਦੇ ਵਿੱਚ ਜਾਂ ਜਿੰਨੇ ਵੀ ਐਜੂਕੇਸ਼ਨ ਰਿਲੇਟਡ ਗਰੁੱਪ ਹੈਗੇ ਨੇ, ਚੈਨਲ ਹੈਗੇ ਨੇ, ਉਹਨਾਂ ਤੇ ਜਿਹੜੇ ਅਪਡੇਟ ਕੀਤੇ ਗਏ ਨੇ। ਆਪਾਂ ਵੀ ਆਪਣੇ Telegram channel ਤੇ ਇਸ ਦੀ PDF ਜਿਹੜੀ ਅਪਲੋਡ ਕਰਤੀ ਹੈ ਤੇ ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਤਾਂ ਹੁਣ ਆਪਾਂ ਚੱਲਦੇ ਹਾਂ ਵੀ ਇਹ ਜਿਹੜਾ ਕੇਸ ਸੀਗਾ, ਇਹ ਨਿਰਮਲ ਸਿੰਘ ਧਨੋਆ ਐਂਡ ਅਦਰ ਵੱਲੋਂ ਲਗਾਇਆ ਗਿਆ ਸੀਗਾ ਵਿਦ ਸਟੇਟ ਆਫ ਪੰਜਾਬ। ਤਾਂ ਇਹ ਕੇਸ ਸੀਗਾ DA ਨੂੰ ਲੈ ਕੇ। ਤਾਂ prayer in the writ petition filed under Article 226, 227 of Constitution of India is for issuance of writ in the nature of mandamus directing the respondent to grant the benefit to dearness allowance ਤੇ dearness relief। DA ਤੇ DRA ਦਾ ਜਿਹੜਾ 125% 1/1/2016 ਤੇ 28% ਜਿਹੜਾ 1/7/2021 ਨੂੰ ਲਾਗੂ ਹੁੰਦਾ ਹੈ। ਫਿਰ 1/11/2021 ਨੂੰ 34% ਲਾਗੂ ਹੁੰਦਾ ਹੈ। ਫਿਰ 1/1/2022 ਨੂੰ ਜਿਹੜਾ 38% ਤੇ 1/7/2022 ਨੂੰ ਤੋਂ 1/12/2023 ਤੱਕ ਜਿਹੜਾ 42% ਲਾਗੂ ਹੁੰਦਾ ਹੈ। ਤਾਂ ਉਸ ਤੋਂ ਬਾਅਦ 1/1/23 ਤੋਂ ਲੈ ਕੇ 1/11/24 ਤੱਕ 46% DA, ਤਾਂ 1/7/23 50% ਤੇ 1/1/24 ਨੂੰ 53%, 1/7/24 ਨੂੰ ਜਿਹੜਾ 55% 1/1/2025 ਤੱਕ। ਤਾਂ revise the subsequent installment of dearness allowance in the according with the recommendation of Six Pay Commission and in the accordance with the installment granted to central government employee on the basis of All India Consumer Price Index 3rd September 2015 as accepted the approved by cabinet 21/6/2021. Further, the prayer has been made to direct respondent to grant the arrear of revised DA and further subsequent hike in DA onward as per Government of India pattern along with interest 12% on the arrears delay payment of DA and DRA. ਤਾਂ ਇੱਥੇ ਗੱਲ ਕੀਤੀ ਗਈ ਹੈ ਜਿਹੜੀ ਸਾਰੀਆਂ ਕਿਸ਼ਤਾਂ ਜਦੋਂ ਜਦੋਂ ਜਿਹੜਾ DA ਦੇ ਵਿੱਚ ਵਾਧਾ ਹੁੰਦਾ ਰਿਹਾ। ਪਹਿਲੇ ਜਿਹੜਾ 100 DA 125% ਸੀ, ਉਸ ਤੋਂ ਬਾਅਦ ਆਪਾਂ ਨੂੰ ਪਤਾ ਹੈ ਛੇਵਾਂ ਪੇ ਕਮਿਸ਼ਨ ਲਾਗੂ ਹੁੰਦਾ ਹੈ। ਤਾਂ ਫਿਰ ਉਸ ਤੋਂ ਬਾਅਦ ਜਿਹੜਾ ਜਿਵੇਂ 1 1 16 ਤੋਂ 28%, ਜਿਹੜੀ ਜਿਹੜੀ ਡੇਟ ਨੂੰ ਜਿੰਨਾ DA ਜਿਹੜਾ ਲੱਗਦਾ ਰਿਹਾ, ਉਸ ਤੋਂ ਅੱਗੇ ਜਿਹੜਾ ਵਾਧਾ ਹੁੰਦਾ ਰਿਹਾ ਤੇ 55% ਤੱਕ ਦੀ ਪੂਰੀ ਡਿਟੇਲ ਜਿਹੜੀ ਦੱਸੀ ਗਈ ਵੀ ਇਸ ਤਰ੍ਹਾਂ ਜਿਹੜੀਆਂ ਕਿਸ਼ਤਾਂ ਲਾਗੂ ਹੁੰਦੀਆਂ ਰਹੀਆਂ ਨੇ। ਤੇ ਉਸ ਤੋਂ ਬਾਅਦ ਦੱਸਿਆ ਗਿਆ ਵੀ ਛੇਵੇਂ ਪੇ ਕਮਿਸ਼ਨ ਦੇ ਵਿੱਚ ਜਿਹੜਾ ਕੈਬਨਿਟ ਦੇ ਵਿੱਚ 21/6/21 ਨੂੰ ਜਿਹੜਾ ਫੈਸਲਾ ਲਿਆ ਜਾਂਦਾ ਤੇ 12% DA ਜਿਹੜਾ ਵਧਾ ਦਿੱਤਾ ਜਾਂਦਾ ਪੰਜਾਬ ਦੇ ਮੁਲਾਜ਼ਮਾਂ ਦਾ ਤੇ 42% ਕੀਤਾ ਜਾਂਦਾ DA ਨੂੰ। ਤਾਂ ਉਸ 42% ਨੂੰ ਲਾਗੂ ਤਾਂ ਕਰ ਦਿੱਤਾ ਗਿਆ 12% ਵਾਧੇ ਨੂੰ, ਪਰ ਉਹਦਾ ਅਜੇ ਬਕਾਇਆ ਵੀ ਰਹਿੰਦਾ ਤੇ ਉਸ ਬਕਾਏ ਨੂੰ ਲੈ ਕੇ ਵੀ ਜਿਹੜੀ ਗੱਲਬਾਤ ਕੀਤੀ ਗਈ ਹੈ, ਉਹ ਬਕਾਇਆ ਦੇਣ ਦੀ ਵੀ ਗੱਲ ਕੀਤੀ ਗਈ ਹੈ। ਤਾਂ ਇਹ ਸਾਰੀ ਪਟੀਸ਼ਨ ਦੇ ਫਾਈਨਲੀ ਜਿਹੜਾ ਲਾਸਟ ਦੇ ਵਿੱਚ ਚੌਥੇ ਪੈਰੇ ਦੇ ਵਿੱਚ ਜਿਹੜੀ ਗੱਲ ਕੀਤੀ ਗਈ ਹੈ, Therefore, in the view of limited prayer made by learned the counsel of the petitioner, the respondent number 2 is directed to consider the representation date 28/5/2025 of the petitioner and pass the speaking order after affording an opportunity of hearing to the petitioner within the period of 3 months from the date of receiving a certificate copy of this order. Further, the decision taken therefore shall be conveyed to the petitioner. Needless to say, if the petitioner are found entitled to the relief sought, the same shall be granted forthwith by respondent number 2. ਤਾਂ ਇਹਦੇ ਵਿੱਚ ਕੇਸ ਨੂੰ ਡਿਸਪੋਜ਼ ਆਫ ਕੀਤਾ ਗਿਆ ਤੇ ਨਾਲ ਦੀ ਨਾਲ ਇਹ ਗੱਲ ਕਹੀ ਗਈ ਹੈ ਵੀ 3 ਮੰਥ ਦੇ ਵਿੱਚ ਜਿਹੜਾ ਪਟੀਸ਼ਨਰ ਦਾ ਹੈਗਾ ਉਹ ਰਿਵਿਊ ਲੈ ਕੇ ਜਿਹੜਾ ਬੁਲਾਉਂਦੇ ਹੁੰਦੇ ਨਾ ਆਪਣਾ ਜਵਾਬ ਦੇਣ ਦੇ ਲਈ, ਤਾਂ ਉਹ ਜਾਰੀ ਕਰਕੇ 3 ਮਹੀਨੇ ਦੇ ਵਿੱਚ ਜਿਹੜੇ ਸਪੀਕਿੰਗ ਆਰਡਰ ਜਾਰੀ ਕਰਨ ਦੇ ਲਈ ਕਿਹਾ ਗਿਆ ਹੈ। ਤੇ ਨਾਲ ਦੀ ਨਾਲ ਗੱਲ ਪਟੀਸ਼ਨਰ ਦੀ ਕੀਤੀ ਗਈ ਹੈ। ਇੱਥੇ ਜੋ ਵੀ ਇਸ ਕੇਸ ਦੇ ਵਿੱਚ ਪਟੀਸ਼ਨਰ ਹੈਗੇ ਨੇ, ਉਹਨਾਂ ਦੀ ਗੱਲ ਕੀਤੀ ਗਈ ਹੈ। ਹਾਂ, ਇਹ ਜ਼ਰੂਰ ਹੈਗਾ ਕਦੋਂ ਵੀ ਕੋਈ ਕੇਸ ਜਿਹੜਾ ਹੈਗਾ ਹਾਈ ਕੋਰਟ ਪਟੀਸ਼ਨਰ ਦੇ ਹੱਕ ਦੇ ਵਿੱਚ ਕਰਦਾ, ਪਟੀਸ਼ਨਰ ਨੂੰ ਬੈਨੀਫਿਟ ਮਿਲਦਾ, ਤਾਂ ਫਿਰ ਉਸ ਨੂੰ ਬਿਹਾਫ ਬਣਾ ਕੇ ਕੇਸ ਵੀ ਲੱਗਦੇ ਨੇ ਤੇ ਕਈ ਵਾਰ ਜਿਹੜੀਆਂ ਯੂਨੀਅਨਸ ਹੁੰਦੀਆਂ ਨੇ, ਉਹ ਫਿਰ ਆਪਣੇ ਹੱਕੀ ਮੰਗਾਂ ਦੇ ਲਈ ਧਰਨੇ ਮੁਜ਼ਾਹਰੇ ਕਰਦੀਆਂ ਨੇ ਤੇ ਸਰਕਾਰ ਤੋਂ ਜਿਹੜਾ ਉਹ ਫੈਸਲਾ ਕੋਰਟ ਦਾ ਜਨਰਲਾਈਜ਼ ਕਰਾਉਣ ਦੇ ਲਈ ਜਿਹੜਾ ਆਪਣਾ ਪੱਤਰ ਰੱਖਦੀਆਂ ਨੇ ਤੇ ਸਰਕਾਰਾਂ ਨੂੰ ਫਿਰ ਉਹ ਕਰਨਾ ਪੈਂਦਾ। ਤਾਂ ਇੱਕ ਤਰ੍ਹਾਂ ਸਭ ਤੋਂ ਪਹਿਲੀ ਗੁੱਡ ਨਿਊਜ਼ ਹੈਗੀ ਹੈ ਜਿਨ੍ਹਾਂ ਨੇ ਕੇਸ ਲਾਇਆ ਸੀ ਉਹਨਾਂ ਪਟੀਸ਼ਨਰ ਦੇ ਲਈ ਵੀ 3 ਮਹੀਨੇ ਦੇ ਵਿੱਚ ਜਿਹੜਾ ਉਹ 12% ਵਾਧੇ ਦਾ ਬਕਾਇਆ ਪਲੱਸ 55% ਤੱਕ ਦਾ ਜਿਹੜਾ ਬਕਾਇਆ ਬਣੇਗਾ ਤੇ ਪਲੱਸ 55% DA ਲਾਗੂ ਕਰਨ ਦੇ ਲਈ 3 ਮਹੀਨੇ ਦਾ ਸਮਾਂ ਗਵਰਨਮੈਂਟ ਨੂੰ ਦਿੱਤਾ ਗਿਆ। 3 ਮਹੀਨੇ ਦੇ ਵਿੱਚ ਵਿੱਚ ਜਿਹੜੇ ਪਟੀਸ਼ਨਰ ਹੈਗੇ ਨੇ, ਉਹਨਾਂ ਨੂੰ ਨਿੱਜੀ ਸੁਣਵਾਈ ਦੇ ਲਈ ਬੁਲਾ ਕੇ ਉਸ ਤੋਂ ਬਾਅਦ ਸਪੀਕਿੰਗ ਆਰਡਰ ਜਾਰੀ ਕਰਨ ਦੇ ਲਈ ਕਿਹਾ ਗਿਆ ਹੈ। ਤਾਂ ਇਹ ਇੱਕ ਮੁਲਾਜ਼ਮਾਂ ਦੇ ਲਈ ਆਪਾਂ ਕਹਿ ਸਕਦੇ ਹਾਂ ਵੀ ਖੁਸ਼ੀ ਭਰੀ ਖਬਰ ਹੈ ਵੀ ਜਿਹੜਾ ਹਮੇਸ਼ਾ ਮੁਲਾਜ਼ਮਾਂ ਦੇ ਵਿੱਚ ਰੋਸ ਰਿਹਾ ਹੈ ਪੰਜਾਬ ਦੇ ਮੁਲਾਜ਼ਮਾਂ ਦੇ ਵਿੱਚ ਵੀ ਸੈਂਟਰ ਨੂੰ 55% DA ਜਿਹੜਾ ਦਿੱਤਾ ਜਾ ਰਿਹਾ ਹੈ ਤੇ ਪੰਜਾਬ ਦੇ ਮੁਲਾਜ਼ਮਾਂ ਨੂੰ ਜਿਹੜਾ DA ਉਹ 42% ਮਿਲ ਰਿਹਾ ਹੈ। ਲਗਭਗ 13% DA ਦਾ ਜਿਹੜਾ ਖਮਿਆਜਾ ਹਰ ਮਹੀਨੇ ਮੁਲਾਜ਼ਮ ਭੁਗਤ ਰਹੇ ਨੇ। ਤਾਂ ਉਸ ਦੇ ਮੱਦੇਨਜ਼ਰ ਹੁਣ ਜੇ ਆਪਾਂ ਗੱਲ ਕਰੀਏ ਤਾਂ ਜੁਲਾਈ ਵਾਲਾ ਜਿਹੜਾ DA ਦਾ ਵਾਧਾ ਹੋਣਾ, ਉਸ 3% ਦੀ ਵੀ ਨਿਊਜ਼ ਨਿਕਲ ਕੇ ਆ ਰਹੀ ਵੀ ਸੈਂਟਰ ਦੇ ਮੁਲਾਜ਼ਮਾਂ ਨੂੰ 3% DA ਦਾ ਜਿਹੜਾ ਵਾਧਾ ਹੋਣ ਜਾ ਰਿਹਾ ਹੈ। ਤਾਂ ਉਸ ਦੇ ਆਧਾਰ ਤੇ ਜਿਹੜੇ ਸੈਂਟਰ ਦੇ ਮੁਲਾਜ਼ਮਾਂ ਦਾ DA 58% ਹੋਣ ਜਾ ਰਿਹਾ ਹੈ, ਉਹ ਵੀ ਜਲਦੀ ਨਿਊਜ਼ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲ ਜੇਗੀ, ਜਿਸ ਦੀ ਨਿਊਜ਼ ਜਿਹੜੀ ਉਹ ਨਿਕਲ ਕੇ ਆ ਰਹੀ ਹੈ। ਤਾਂ ਹੁਣ ਪਹਿਲੇ ਇਹ ਪਟੀਸ਼ਨਰ ਨੂੰ ਬੈਨੀਫਿਟ ਮਿਲਣ ਜਾ ਰਿਹਾ, ਉਸ ਤੋਂ ਬਾਅਦ ਜਾਂ ਤਾਂ ਇਸ ਦੇ ਬਿਹਾਫ ਤੇ ਕੇਸ ਲੱਗਣਗੇ ਜਾਂ ਫਿਰ ਇਸ ਨੂੰ ਜਨਰਲਾਈਜ਼ ਕਰਾਉਣ ਦੇ ਲਈ ਜਿਹੜੀ ਜਦੋਜਹਿਦ ਕੀਤੀ ਜਾਵੇਗੀ। ਤੇ ਫਾਈਨਲੀ ਇਹ ਹੈਗਾ, ਜੇ ਇਹਨਾਂ ਦੇ ਸਪੀਕਿੰਗ ਆਰਡਰ ਜਾਰੀ ਹੋ ਕੇ ਇਹਨਾਂ ਨੂੰ 55% DA ਲਾਗੂ ਹੁੰਦਾ ਹੈ, ਤਾਂ ਫਿਰ ਜਿਹੜਾ ਹੈਗਾ ਉਹ ਬਾਕੀ ਮੁਲਾਜ਼ਮਾਂ ਨੂੰ ਵੀ ਇਸ ਦੀ ਆਸ ਉਮੀਦ ਬਣੇਗੀ ਤੇ ਬਾਕੀ ਮੁਲਾਜ਼ਮਾਂ ਨੂੰ ਵੀ ਇਸ ਦਾ ਜਿਹੜਾ ਲਾਭ ਮਿਲੇਗਾ, ਪਰ ਉਹ ਸਮਾਂ ਪਾਉਣ ਤੇ ਮਿਲੇਗਾ। ਹਾਲੇ ਕਿ ਇਸ ਟਾਈਮ ਪੰਜਾਬ ਸਰਕਾਰ ਤੇ ਪਿਛਲੇ ਵੀ ਕਈ ਕੇਸਾਂ ਦੇ ਕਾਫੀ ਜਿਹੜੇ ਬੋਝ, ਵਿੱਤੀ ਬੋਝ ਜਿਹੜੇ ਚੱਲਦੇ ਆ ਰਹੇ ਨੇ। ਹੁਣ ਦੇਖਦੇ ਹਾਂ ਇਸ ਕੇਸ ਦੇ ਮੱਦੇਨਜ਼ਰ ਸਪੀਕਿੰਗ ਆਰਡਰ ਜਾਰੀ ਕਰਨ ਦੇ ਨਾਲ ਨਾਲ ਵਿੱਤ ਵਿਭਾਗ ਆਪਣਾ ਕੀ ਪੱਖ ਰੱਖਦਾ, ਕਿਉਂਕਿ ਵਿੱਤ ਵਿਭਾਗ ਦਾ ਪੱਖ ਵੀ ਜਿਹੜਾ ਜਾਣਨਾ ਜ਼ਰੂਰੀ ਹੁੰਦਾ ਹੈ। ਇਹ ਨਿੱਜੀ ਸੁਣਵਾਈ ਤੋਂ ਬਾਅਦ ਵਿੱਤ ਵਿਭਾਗ ਨੂੰ ਫਾਈਲਾਂ ਭੇਜੀਆਂ ਜਾਂਦੀਆਂ ਨੇ। ਆਪਾਂ ਨੂੰ ਪਤਾ ਹੈ ਵੀ 6ਵੇਂ ਪੇ ਕਮਿਸ਼ਨ ਜਿਹੜੇ ਹੈਗੇ ਆ, ਰੂਲ ਅਮੈਂਡ 2025 ਵਾਲੇ ਹੋਣ ਤੋਂ ਪਹਿਲਾਂ ਜਿੰਨੇ ਵੀ ਮੁਲਾਜ਼ਮ ਸੀਗੇ, ਕਿਸੇ ਵੀ ਡਿਪਾਰਟਮੈਂਟ ਦੇ ਮੁਲਾਜ਼ਮ ਨੇ, ਉਹਨਾਂ ਨੇ ਆਪਣੇ ਕੇਸ ਲਗਾਏ ਹੋਏ ਸੀ, ਤਾਂ ਉਹ ਕੇਸ ਉਹਨਾਂ ਦੇ ਹੱਕ ਵਿੱਚ ਹੋਏ ਸੀ ਤੇ ਕਈ ਦਾਇਰਿਆਂ ਦੇ ਵਿੱਚ ਜਿਹੜੇ ਸਪੀਕਿੰਗ ਆਰਡਰ ਜਾਰੀ ਵੀ ਹੋਏ ਨੇ ਤੇ ਕਈ ਹੋਰ ਜਿਹੜੇ ਅੱਗੇ ਸਪੀਕਿੰਗ ਆਰਡਰ ਜਾਰੀ ਹੋਣ ਜਾ ਰਹੇ ਨੇ। ਤਾਂ ਉਹਨਾਂ ਦਾ ਵੀ ਵਿੱਤੀ ਬੋਝ ਜਿਹੜਾ ਗਵਰਨਮੈਂਟ ਤੇ ਜਾਂ ਵਿੱਤ ਵਿਭਾਗ ਤੇ ਪੈ ਰਿਹਾ, ਤਾਂ ਉਹਨਾਂ ਦਾ ਹਵਾਲਾ ਵੀ ਅੱਗੇ ਗਵਰਨਮੈਂਟ ਦਿੰਦੀ ਆਈ ਹੈ ਤੇ ਅੱਗੇ ਵੀ ਜਿਹੜਾ ਇਸ ਚੀਜ਼ ਦਾ ਜਿਹੜਾ ਹਵਾਲਾ ਸਰਕਾਰ ਵੱਲੋਂ ਦਿੱਤਾ ਜਾਏਗਾ। ਤਾਂ ਇਹਨਾਂ ਨੂੰ ਕਿੰਨਾ ਮੁਆਵਜ਼ਾ ਮਿਲਦਾ ਹੈ ਜਾਂ ਕਿੰਨਾ ਫੰਡ ਮਿਲਦਾ ਹੈ, ਉਸ ਆਧਾਰ ਤੇ ਇਸ ਨੂੰ ਕਿੰਨਾ ਕਿੰਨਾ ਟਾਈਮ ਲੱਗਦਾ ਲਾਗੂ ਕਰਨ ਤੇ, ਉਹ ਅੱਗੇ ਦੇਖਣ ਵਾਲੀ ਖਬਰ ਹੋਏਗੀ। ਫਿਲਹਾਲ ਇੱਕ ਇਹੀ ਖੁਸ਼ੀ ਦੀ ਖਬਰ ਹੈ ਵੀ ਹਾਈ ਕੋਰਟ ਨੇ ਜਿਹੜਾ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਫੈਸਲਾ ਸੁਣਾ ਦਿੱਤਾ ਹੈ ਤੇ ਕਦੋਂ 3 ਮਹੀਨੇ ਦਾ ਸਮਾਂ ਦਿੱਤਾ ਗਿਆ। ਹੁਣ ਕਦੋਂ ਸਰਕਾਰ ਇਸ ਫੈਸਲੇ ਨੂੰ ਲਾਗੂ ਕਰਦੀ ਹੈ ਤੇ ਕੀ ਇਸ ਦੀ ਜਵਾਬਦੇਹੀ ਹੁੰਦੀ ਹੈ, ਉਹ ਆਪਾਂ ਅੱਗੇ ਆਉਣ ਵਾਲੇ 3 ਮਹੀਨਿਆਂ ਦੇ ਵਿੱਚ ਦੇਖਦੇ ਹਾਂ। ਇਸ ਸੰਬੰਧੀ ਹੋਰ ਵੀ ਕੋਈ ਨਿਊਜ਼ ਤੁਹਾਡੇ ਸਾਹਮਣੇ ਆਉਂਦੀ ਹੈ ਤਾਂ ਉਹ ਜ਼ਰੂਰ ਆਪਾਂ ਇਸੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਦੇ ਨਾਲ ਹੀ ਜੇ ਚੈਨਲ ਵਧੀਆ ਲੱਗਦਾ ਹੈ, ਵੀਡੀਓ ਵਧੀਆ ਲੱਗਦੀ ਹੈ, ਜਾਣਕਾਰੀ ਵਧੀਆ ਲੱਗਦੀ ਹੈ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਹੁਣ ਵੀਡੀਓ ਤੇ ਇੱਕ ਹਾਈਪ ਦਾ ਆਪਸ਼ਨ ਆਉਂਦਾ ਹੈ, ਹਾਈਪ ਕਲਿੱਕ ਕਰ ਦਿਆ ਕਰੋ। ਉਸ ਦੇ ਨਾਲ ਕੁਝ ਪੁਆਇੰਟਸ ਮਿਲਦੇ ਨੇ, ਜਿਸ ਦੇ ਨਾਲ ਵੀਡੀਓ ਵੱਧ ਤੋਂ ਵੱਧ ਸਾਥੀਆਂ ਤੱਕ ਪਹੁੰਚਦੀ ਹੈ ਤੇ ਸਾਥੀਆਂ ਨੂੰ ਜਾਣਕਾਰੀ ਹੁੰਦੀ ਹੈ। ਇਸ ਕਰਕੇ ਵੀਡੀਓ ਨੂੰ ਹਾਈਪ ਵੀ ਕਰਿਆ ਕਰੋ ਤੇ ਟੈਲੀਗ੍ਰਾਮ ਜੁਆਇਨ ਕਰ ਲਓ, ਉੱਥੇ ਇਸ ਕੇਸ ਦੀ ਤੁਹਾਨੂੰ PDF ਮਿਲ ਜੇਗੀ। ਹੋਰ ਵੀ ਕੋਈ ਜਾਣਕਾਰੀਆਂ ਹੁੰਦੀਆਂ ਨੇ ਤਾਂ ਆਪਾਂ ਉੱਥੇ ਸਾਂਝੀਆਂ ਕਰਦੇ ਰਹਿੰਦੇ ਹਾਂ। ਇੰਨੀਆਂ ਗੱਲਾਂ ਦੇ ਨਾਲ ਧੰਨਵਾਦ, ਮਿਲਾਂਗੇ ਨੈਕਸਟ ਵੀਡੀਓ 'ਚ।